ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਦੋਸਤੋ ਅੱਜ ਕਰਾਂਗੇ ਆਪਾਂ ਪੈਪਸੂ ਮੁਜ਼ਾਹਰਾ ਲਹਿਰ ਦੇ ਬਾਰੇ। ਤੁਸੀਂ ਬਹੁਤ ਘੱਟ ਜਾਣਦੇ ਹੋਵੋਗੇ ਕਿ ਪੈਪਸੂ ਮੁਜ਼ਾਹਰਾ ਲਹਿਰ ਕੀ ਸੀ ਔਰ ਇਸ ਲਹਿਰ ਜਿਹਨੇ ਕਿ ਜਗੀਰਦਾਰਾਂ ਕੋਲੋਂ ਕਿਸਾਨਾਂ ਨੂੰ ਜ਼ਮੀਨਾਂ ਦੀ ਮਲਕੀਅਤ ਦਵਾਈ ਸੀ। ਵੀਡੀਓ ਬਹੁਤ ਦਿਲਚਸਪ ਹੈ ਤੇ ਬਹੁਤ ਨਵੀਂ ਜਾਣਕਾਰੀ ਤੁਹਾਡੇ ਲਈ ਲੈ ਕੇ ਆਏ ਆਪਾਂ। ਸੋ ਇਹਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਨੂੰ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਤਾਂ ਦੋਸਤੋ, ਮੁਜ਼ਾਹਰਾ ਲਹਿਰ ਦੇ 93 ਸਾਲਾਂ ਨੂੰ ਢੁਕੇ ਘੁਲਾਟੀਏ ਕਿਰਪਾਲ singh ਬੀਰ, ਇਹਦਾ ਕਹਿਣਾ ਕਿ 50 ਸਾਲ ਪਹਿਲਾਂ ਵੀ ਉਹਨਾਂ ਨੂੰ ਜ਼ਮੀਨ ਦੀ ਮਾਲਕੀ ਲਈ ਲੰਬਾ ਸੰਘਰਸ਼ ਕਰਨਾ ਪਿਆ ਤੇ ਹੁਣ ਵੀ ਖੇਤੀ ਕਾਨੂੰਨਾਂ ਰਾਹੀਂ ਉਹਨਾਂ ਦੀਆਂ ਜ਼ਮੀਨਾਂ ਖਤਰੇ ਵਿੱਚ ਹੈ। ਇਸ ਲਈ ਪੰਜਾਬ ਦੇ ਕਿਸਾਨਾਂ, ਨੌਜਵਾਨਾਂ ਅਤੇ ਮਜ਼ਦੂਰਾਂ ਸਮੇਤ ਹਰ ਵਰਗ ਨੂੰ ਦਿੱਲੀ 'ਚ ਚੱਲ ਰਹੇ ਸੰਘਰਸ਼ 'ਚ ਹਿੱਸਾ ਲੈਣਾ ਚਾਹੀਦਾ। ਜਦੋਂ ਅੰਦੋਲਨ ਹੋਇਆ ਸੀ ਤਾਂ ਮੁਜ਼ਾਹਰਾ ਲਹਿਰ ਦਾ ਹਿੱਸਾ ਰਹੇ ਮਾਨਸਾ ਜ਼ਿਲ੍ਹੇ ਦੇ ਪਿੰਡ ਬੀਰ ਖੁੱਦਰ, ਇਹਦੇ ਕਿਰਪਾਲ singh ਬੀਰ ਹੁਣ 93 94 ਸਾਲਾਂ ਦਾ ਇਹ। ਤਾਂ ਬੀਰ singh ਤੇ ਉਹਨਾਂ ਦੇ ਪਰਿਵਾਰ ਨੇ ਵੀ ਜਗੀਰਦਾਰਾਂ ਦੇ ਵਿਰੋਧ 'ਚ ਉੱਠੀ ਮੁਜ਼ਾਹਰਾ ਲਹਿਰ 'ਚ ਹਿੱਸਾ ਲਿਆ ਸੀ। ਤਾਂ ਮੁਜ਼ਾਹਰਾ ਲਹਿਰ ਪੰਜਾਬ ਦੇ ਇਤਿਹਾਸ 'ਚ ਬਹੁਤ ਅਹਿਮ ਸਥਾਨ ਰੱਖਦੀ ਹੈ ਔਰ ਇਹ ਮੁਜ਼ਾਹਰਾ ਲਹਿਰ ਦਾ ਹੀ ਪ੍ਰਭਾਵ ਸੀ ਕਿ ਜ਼ਮੀਨ ਵਾਹੁਣ ਵਾਲੇ ਕਿਸਾਨਾਂ ਨੂੰ ਜਗੀਰਦਾਰਾਂ ਤੋਂ ਮੁਕਤੀ ਮਿਲੀ ਤੇ ਮੁਜ਼ਾਰੇ ਯਾਨੀ ਕਿ ਕਿਸਾਨ ਜ਼ਮੀਨਾਂ ਦੇ ਮਾਲਕ ਬਣੇ। ਤਾਂ ਦੋਸਤੋ, ਪੈਪਸੂ ਦੇ ਇਲਾਕਿਆਂ ਦੀਆਂ ਰਿਆਸਤਾਂ, ਜਿਹਦੇ ਵਿੱਚ ਪਟਿਆਲਾ ਰਿਆਸਤ ਪ੍ਰਮੁੱਖ ਸੀਗੀ, ਜਿਹਦੇ ਇਲਾਕੇ ਦੇ ਵਿੱਚ ਰਾਜਿਆਂ ਵੱਲੋਂ ਆਪੋ ਆਪਣੀ ਰਿਆਸਤ ਵਿੱਚ ਜਗੀਰਦਾਰ ਥਾਪੇ ਗਏ ਸੀਗੇ। ਤਾਂ ਇਹ ਜਗੀਰਦਾਰ ਸੀ ਜਿਹੜੇ ਕਈ ਕਈ ਪਿੰਡਾਂ ਦੀਆਂ ਜ਼ਮੀਨਾਂ ਦੇ ਇਹ ਮਾਲਕ ਸੀ ਤੇ ਅੱਗੇ ਉਹ ਕਿਸਾਨਾਂ ਤੋਂ ਖੇਤੀ ਕਰਵਾਉਂਦੇ ਹੁੰਦੇ ਸੀ। ਤਾਂ ਇਹਨਾਂ ਵਾਹੀਕਾਰਾਂ ਨੂੰ ਮੁਜ਼ਾਰੇ ਕਿਸਾਨ ਕਿਹਾ ਜਾਂਦਾ ਸੀ, ਕਿਉਂਕਿ ਉਹ ਜ਼ਮੀਨਾਂ ਅਤੇ ਖੇਤੀ ਤਾਂ ਕਰਦੇ ਸੀ ਜ਼ਮੀਨਾਂ ਤੇ, ਪਰ ਜ਼ਮੀਨ ਦੇ ਮਾਲਕੀ ਹੱਕ ਸੀ ਜਿਹੜੇ ਇਹ ਜਗੀਰਦਾਰਾਂ ਕੋਲ ਸੀਗੇ ਔਰ ਉਹ ਇਸ ਬਦਲੇ ਮੁਜ਼ਾਰਾ ਕਿਸਾਨਾਂ ਤੋਂ ਬਟਾਈ ਯਾਨੀ ਕਿ ਟੈਕਸ ਲੈਂਦੇ ਸੀ। ਪੈਪਸੂ 8 ਰਿਆਸਤਾਂ ਦੇ ਗਰੁੱਪ ਨੂੰ ਕਿਹਾ ਜਾਂਦਾ ਸੀ। ਤਾਂ ਇਹ 8 ਰਿਆਸਤਾਂ ਸੀਗੀਆਂ ਪਟਿਆਲਾ, ਜੀਂਦ, ਕਪੂਰਥਲਾ, ਨਾਭਾ, ਫਰੀਦਕੋਟ, ਮਲੇਰਕੋਟਲਾ, ਕਲਸੀਆਂ ਤੇ ਨਾਲਾਗੜ੍ਹ। ਤਾਂ ਮੁਜ਼ਾਰਿਆਂ ਤੋਂ ਪਸ਼ੂ ਖੇਤਾਂ ਵਿੱਚ ਚਾਰਨ ਬਦਲੇ ਅਲੱਗ ਬਟਾਈ ਲਈ ਜਾਂਦੀ ਸੀ। ਖੇਤਾਂ ਵਿੱਚੋਂ ਬਾਲਣ, ਸਾਗ ਜਾਂ ਪਾਣੀ ਆਦਿ ਲੈ ਕੇ ਆਉਣ ਲਈ ਵੀ ਅਲੱਗ ਤੋਂ ਟੈਕਸ ਲਿਆ ਜਾਂਦਾ ਸੀ। ਮਤਲਬ ਕਿ ਸਾਗ ਵੀ ਨਹੀਂ ਤੋੜਨ ਦਿੱਤਾ ਜਾਂਦਾ ਸੀਗਾ, ਹੋਰ ਤਾਂ ਗੱਲਾਂ ਦੀਆਂ ਗੱਲਾਂ। ਤਾਂ ਕਿਰਪਾਲ singh ਬੀਰ ਹੈ ਜਿਹੜਾ, ਇਹਦੇ ਮੁਤਾਬਕ ਪਿੰਡ ਦੀ ਆਬਾਦੀ ਦੇ ਚਾਰੇ ਪਾਸੇ ਕੰਧ ਹੁੰਦੀ ਸੀ ਤੇ ਇੱਕੋ ਗੇਟ ਹੁੰਦਾ ਸੀ ਪਿੰਡ ਦਾ। ਖੇਤਾਂ 'ਚੋਂ ਕੰਮ ਕਰਕੇ ਜਿਹੜੇ ਕਿਸਾਨ ਪਰਤਦੇ ਜਦੋਂ ਘਰੇ, ਤੇ ਉਹਨਾਂ ਦੇ ਪਰਿਵਾਰਾਂ ਦੀ ਤਲਾਸ਼ੀ ਲਈ ਜਾਂਦੀ ਸੀ ਤੇ ਜੋ ਵੀ ਚੀਜ਼ ਉਹ ਖੇਤਾਂ ਵਿੱਚੋਂ ਲੈ ਕੇ ਆਉਂਦੇ ਉਸ ਵਿੱਚੋਂ ਬਟਾਈ ਹਿੱਸਾ ਜਗੀਰਦਾਰ ਦੇ ਬੰਦੇ ਲੈਂਦੇ ਸੀਗੇ।
ਇਹ ਤੋਂ ਇਲਾਵਾ ਜਾਗੀਰਦਾਰ ਦੇ ਮੁਲਾਜ਼ਮਾਂ ਨੂੰ ਵੀ ਅਲੱਗ ਤੋਂ ਮੁਜ਼ਾਰੇ ਕਿਸਾਨਾਂ ਨੂੰ ਫਸਲ ਵਿੱਚੋਂ ਬਟਾਈ ਟੈਕਸ ਦੇਣਾ ਪੈਂਦਾ ਸੀ। ਤਾਂ ਇਹਦੇ ਵਿਰੋਧ ਦੇ ਵਿੱਚ ਫਿਰ ਮੁਜ਼ਾਰਾ ਲਹਿਰ ਸ਼ੁਰੂ ਹੋਈ, ਜਿਹਦੇ ਅਧੀਨ ਮੁਜ਼ਾਰੇ ਕਿਸਾਨਾਂ ਨੇ ਟੈਕਸ ਜਿਹੜੀ ਬਟਾਈ ਹੈ ਇਹ ਅਦਾ ਕਰਨ ਤੋਂ ਇਨਕਾਰ ਕਰਤਾ। ਇਸ ਲਹਿਰ 'ਚ ਹਿੱਸਾ ਲੈਣ ਵਾਲੇ ਮੁਜ਼ਾਰਿਆਂ ਦੇ ਘਰ ਜ਼ਬਤ ਕਰ ਲਏ, ਜ਼ਮੀਨਾਂ ਵਿੱਚੋਂ ਬੇਦਖਲ ਕਰ ਦਿੱਤਾ ਗਿਆ। ਕਿਰਪਾਲ singh ਵੀਰ ਵੀ ਉਹਨਾਂ ਵਿੱਚੋਂ ਇੱਕ ਸੀਗੇ। ਹੁਣ ਪੁਲਿਸ ਅਤੇ ਗੁੰਡਿਆਂ ਦੇ ਜ਼ੋਰ ਤੇ ਮੁਜ਼ਾਰਿਆਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਜੋ ਕਿ ਹਮੇਸ਼ਾ ਦੀ ਤਰ੍ਹਾਂ ਹੁੰਦਾ ਹੈ। ਤਾਂ ਅੱਗੋਂ ਕਿਸਾਨਾਂ ਨੇ ਵੀ ਗੁਰੀਲਾ ਦਸਤੇ ਬਣਾ ਲਏ ਤੇ ਗੁਰੀਲਾ ਦਸਤੇ ਬਣਾ ਕੇ ਪੁਲਿਸ ਤੇ ਜਗੀਰਦਾਰਾਂ ਦੇ ਗੁੰਡਿਆਂ ਦਾ ਮੁਕਾਬਲਾ ਕੀਤਾ ਗਿਆ। ਮੁਜ਼ਾਰਾ ਲਹਿਰ ਬਾਰੇ ਲੇਖਕ ਬਲਵੀਰ ਚੰਦ ਲੌਂਗਵਾਲ, ਇਹਨੇ ਪੈਪਸੂ ਮੁਜ਼ਾਰਾ ਘੋਲ ਸਮੇਤ ਦੋ ਕਿਤਾਬਾਂ ਲਿਖੀਆਂ, ਸੰਪਾਦਿਤ ਕੀਤੀਆਂ ਤੇ ਇੱਕ ਹੋਰ ਕਿਤਾਬ ਉੱਤੇ ਉਹ ਕੰਮ ਕਰ ਰਿਹਾ। ਨਾ ਇਹ ਬਲਵੀਰ ਚੰਦ ਲੌਂਗਵਾਲ ਹੈ ਜਿਹੜਾ, ਇਹ ਵੀ ਮੁਜ਼ਾਰਾ ਲਹਿਰ ਸੰਬੰਧੀ ਕਿਰਪਾਲ singh ਦੀਆਂ ਗੱਲਾਂ ਨਾਲ ਪੂਰਾ ਇਤਫਾਕ ਰੱਖਦਾ। ਇਹਨਾਂ ਦੇ ਮੁਤਾਬਕ ਸੰਨ 1947 ਮਾ ਮੁਜ਼ਾਰਾ ਲਹਿਰ ਸ਼ੁਰੂ ਹੋਈ ਸੀ। ਕਈ ਪਿੰਡਾਂ ਵਿੱਚ ਸਿੱਧੇ ਮੁਕਾਬਲੇ ਵੀ ਹੋਏ, ਜਿਹਦੇ 'ਚ 15 ਮੁਜ਼ਾਰਿਆਂ ਦੀ ਕਿਸਾਨਾਂ ਦੀ ਜਾਨ ਗਈ। ਤਾਂ ਇਹ ਘਟਨਾ ਦੇ ਰੋਹ ਵਜੋਂ ਫਿਰ ਮੁਜ਼ਾਰਾ ਬਾਰ ਕੌਂਸਲ ਬਣਾਈ ਗਈ, ਜਿਹਦੀ ਅਗਵਾਈ ਕਾਮਰੇਡ ਤੇਜਾ singh ਸੁਤੰਤਰ, ਘੁੰਮਣ singh ਉਗਰਾਹਾਂ ਤੇ ਧਰਮ singh ਫੱਕਰ ਵਰਗੇ ਆਗੂਆਂ ਨੇ ਕਰੀ। ਹੁਣ ਕਿਸ਼ਨਪੁਰਾ ਪਿੰਡ ਦੀ ਇੱਕ ਲੜਾਈ ਦੀ ਗੱਲ ਕਰਦੇ। ਮੁਜ਼ਾਰਿਆਂ ਤੇ ਜਗੀਰਦਾਰਾਂ ਦੇ ਟਕਰਾਅ ਦੇ ਵਿੱਚੋਂ ਕਿਸ਼ਨਪੁਰਾ ਪਿੰਡ ਦੀ ਲੜਾਈ ਖਾਸ ਮਹੱਤਵਪੂਰਨ ਘਟਨਾ ਮੰਨੀ ਜਾਂਦੀ ਹੈ। ਇੱਥੇ ਮੁਜ਼ਾਰੇ ਕਿਸਾਨਾਂ ਦਾ ਪਹਿਲਾਂ ਪੁਲਿਸ ਤੇ ਬਾਅਦ ਚ ਫੌਜ ਨਾਲ ਵੀ ਮੁਕਾਬਲਾ ਹੋਇਆ ਔਰ ਇਸ ਲੜਾਈ ਮਾ ਤਿੰਨ ਮੁਜ਼ਾਰੇ ਮਾਰੇ ਗਏ ਤੇ 80 ਦੇ ਕਰੀਬ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਚੋਂ 35 ਦੇ ਕਰੀਬ ਆਗੂਆਂ ਅਤੇ ਮੁਜ਼ਾਰਿਆਂ ਨੂੰ ਜੇਲ੍ਹ ਭੇਜਿਆ ਗਿਆ। 18 ਮਾਰਚ 1949 ਨੂੰ ਤੋਂ ਸ਼ੁਰੂ ਹੋਇਆ ਇਹ ਮੁਕਾਬਲਾ 19 ਮਾਰਚ 1949 ਦੀ ਸਵੇਰ ਤੱਕ ਚੱਲਿਆ ਔਰ ਉਹਨਾਂ ਦੇ ਮੁਤਾਬਕ 35 ਤੋਂ 40 ਪਿੰਡਾਂ 'ਚ ਮੁਜ਼ਾਰਿਆਂ ਅਤੇ ਜਗੀਰਦਾਰਾਂ ਵਿੱਚ ਇੱਦਾਂ ਦੇ ਹੋਰ ਟਕਰਾਅ ਵੀ ਹੋਏ। ਇਹ ਤੋਂ ਬਾਅਦ ਇਹ ਲਹਿਰ 1000 ਦੇ ਕਰੀਬ ਰਿਆਸਤੀ ਪਿੰਡਾਂ 'ਚ ਫੈਲ ਗਈ, ਜਿਹਦੇ ਸਿੱਟੇ ਵਜੋਂ ਬਹੁਤ ਸਾਰੇ ਜਗੀਰਦਾਰਾਂ ਨੇ 1950 ਵਿੱਚ ਮਾਨਸਾ 'ਚ ਹੋਏ ਮੁਜ਼ਾਰਿਆਂ ਦੇ ਇਕੱਠ 'ਚ ਖੁਦ ਜ਼ਮੀਨਾਂ ਛੱਡਣ ਦਾ ਐਲਾਨ ਕੀਤਾ। ਬਾਅਦ 'ਚ ਉਸ ਸਮੇਂ ਦੀ ਸੂਬਾ ਸਰਕਾਰ ਨੇ ਬਕਾਇਦਾ ਐਕਟ ਬਣਾ ਕੇ ਇੱਕ ਨਿਸ਼ਚਿਤ ਕੀਮਤ ਨਿਰਧਾਰਤ ਕਰਕੇ ਮੁਜ਼ਾਰੇ ਕਿਸਾਨਾਂ ਨੂੰ ਜ਼ਮੀਨਾਂ ਦੇ ਮਾਲਕੀ ਹੱਕ ਦਿੱਤੇ। ਹੁਣ ਜ਼ਿਲ੍ਹਾ ਮਾਨਸਾ ਦਾ ਕਿਸ਼ਨਗੜ੍ਹ ਪਿੰਡ ਹੈ ਜਿਹੜਾ, ਇਹ ਮੁਜ਼ਾਰਾ ਲਹਿਰ ਦਾ ਮੋਢੀ ਪਿੰਡ ਹੈ। ਇਹ ਪਿੰਡ ਉਸ ਲਹਿਰ ਦੇ ਅਧੀਨ ਆਉਣ ਵਾਲੇ 784 ਪਿੰਡਾਂ ਵਿੱਚੋਂ ਉੱਘਾ ਪਿੰਡ ਬਣ ਕੇ ਉੱਭਰਿਆ ਔਰ ਇਸ ਪਿੰਡ ਦੇ ਉੱਪਰ 19 ਮਾਰਚ 1949 ਨੂੰ ਆਜ਼ਾਦ ਭਾਰਤ ਦੀ ਫੌਜ ਨੇ ਮੁਜ਼ਾਰਿਆਂ ਉੱਪਰ ਹਮਲਾ ਕੀਤਾ ਸੀ।
ਉਸ ਸਮੇਂ ਮੁਜ਼ਾਹਰਾ ਲਹਿਰ 8 ਜਨਵਰੀ 1948 ਨੂੰ ਨਕੋਦਰ, ਜ਼ਿਲ੍ਹਾ ਜਲੰਧਰ ਵਿੱਚ ਹੋਂਦ 'ਚ ਆਈ ਲਾਲ ਪਾਰਟੀ ਦੀ ਅਗਵਾਈ ਹੇਠ ਚੱਲ ਰਹੀ ਸੀ। ਲਾਲ ਪਾਰਟੀ ਦੇ ਸਕੱਤਰ ਕਾਮਰੇਡ ਤੇਜਾ singh ਸੁਤੰਤਰ ਸੀ ਤੇ punjab ਇਕਾਈ ਦਾ ਸਕੱਤਰ ਕਾਮਰੇਡ ਚੈਨ singh ਚੈਨ ਸੀ। ਤਾਂ ਮੁਜ਼ਾਹਰਾ ਘੋਲ ਨੂੰ ਹੋਰ ਤੇਜ਼ ਕਰਨ ਲਈ ਮੁਜ਼ਾਹਰਾ ਵਾਰ ਕੌਂਸਲ ਕਾਇਮ ਕੀਤੀ ਗਈ ਤੇ ਪੈਪਸੂ ਫਿਰ ਕਿਸਾਨ ਸਭਾ ਬਣਾਈ ਗਈ ਸੀ। ਤਾਂ ਦੋਸਤੋ, ਇੱਦਾਂ ਚੱਕਰਬਾਜ਼ੀ ਪਈ ਸੀ ਮੁਜ਼ਾਹਰਾ ਲਹਿਰ ਦੀ ਗੱਲਬਾਤ। ਸੋ ਇਹ ਲਹਿਰਾਂ ਸ਼ੁਰੂ ਤੋਂ ਹੀ ਚੱਲਦੀਆਂ ਆਈਆਂ ਤੇ ਕਿਵੇਂ ਫਿਰ ਕਿਸਾਨਾਂ ਨੂੰ ਜਗੀਰਦਾਰਾਂ ਕੋਲੋਂ ਮੁਕਤੀ ਮਿਲੀ ਸੀ ਇਸ ਲਹਿਰ ਦੇ ਕਾਰਨ। ਸੋ ਇਹ ਸੀ ਦੋਸਤੋ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ। ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਹੈ ਜਿਹੜਾ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜਿਹੜੇ ਵੀਡੀਓ ਦੇਖਦੇ ਹੁੰਨੇ, ਔਰ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਜੇ ਤੁਹਾਨੂੰ ਪਸੰਦ ਆਉਂਦੀ ਹੁੰਦੀ ਜਾਣਕਾਰੀ, ਔਰ ਕਮੈਂਟ ਵੀ ਕਰਿਆ ਕਰੋ, ਆਪਣੇ ਵਿਚਾਰ ਵੀ ਰੱਖਿਆ ਕਰੋ ਔਰ ਸੁਝਾਅ ਵੀ ਦਿਆ ਕਰੋ। ਹੋਰ ਤੁਸੀਂ ਕਿਹੜਾ ਇਤਿਹਾਸ ਸੁਣਨਾ ਚਾਹੁੰਦੇ ਹੋ, ਕੀ ਸੁਣਨਾ ਚਾਹੁੰਦੇ ਹੋ, ਆਪਾਂ ਫਿਰ ਉਸ ਤਰ੍ਹਾਂ ਦੇ ਇਤਿਹਾਸ ਤੇ ਤੁਹਾਨੂੰ ਸੁਣਾਵਾਂਗੇ। ਤੇ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਤੁਹਾਨੂੰ ਮਤਲਬ ਕਿ ਉਹ ਚੀਜ਼ਾਂ ਦੱਸੀਆਂ ਜਾਣ ਜਿਹੜੀਆਂ ਕਿ ਬਹੁਤ ਘੱਟ ਲੋਕਾਂ ਨੇ ਛੋਹੀਆਂ, ਬਹੁਤ ਘੱਟ ਲੋਕਾਂ ਨੂੰ ਪਤਾ, ਯਾਨੀ ਕਿ ਰੇਅਰ ਜਾਣਕਾਰੀ ਜਿਹੜੀ ਹੁੰਦੀ। ਤਾਂ ਮੇਰੀ ਇਹੀ ਕੋਸ਼ਿਸ਼ ਹੁੰਦੀ ਕਿ ਮੈਂ ਉਹ ਚੀਜ਼ਾਂ ਕੱਢ ਕੇ ਲਿਆਵਾਂ, ਪੜ੍ਹ ਕੇ ਤੁਹਾਨੂੰ ਦੱਸਾਂ। ਸੋ ਦੋਸਤੋ, ਆਪਣਾ ਚੈਨਲ ਹੈ ਮੇਨ ਜਿਹੜਾ ਜਿੰਦ ਬਡਾਲੀ, ਉਹ ਵੀ ਆਪਾਂ ਨੇ ਕਰਤਾ ਹੈ ਮਤਲਬ ਕਿ ਸ਼ੁਰੂ ਦੁਬਾਰ ਤੋਂ, ਤੇ ਉਹਨੂੰ ਵੀ ਜ਼ਰੂਰ ਚੈੱਕ ਕਰੋ ਤੇ ਉਹਨੂੰ ਵੀ ਸਬਸਕ੍ਰਾਈਬ ਕਰ ਲਓ ਜ਼ਰੂਰ, ਤੇ ਲਾਈਕ ਕਮੈਂਟ ਕਰਿਓ, ਸ਼ੇਅਰ ਵੀ ਕਰਿਓ ਚੈਨਲ ਨੂੰ। ਸੋ ਮਿਲਦੇ ਹਾਂ ਦੋਸਤੋ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ। ਦਿਓ ਆਗਿਆ, ਸਤਿ ਸ਼੍ਰੀ ਅਕਾਲ।